ਉਧਰ ਆਮ ਆਦਮੀ ਪਾਰਟੀ ਨੇ ਚੰਡੀਗੜ੍ਹ ਦੇ ਵਿੱਚ ਭਾਜਪਾ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਮੌਕੇ ਆਪ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਅਤੇ ਵਿਧਾਇਕਾਂ ਤੋਂ ਇਲਾਵਾ ਕਈ ਵਰਕਰ ਹਾਜ਼ਰ ਰਹੇ ਨੇ। ਇਸ ਮੌਕੇ ਉਹਨਾਂ ਕਿਹਾ ਕਿ ਕੰਗਨਾ ਰਣੌਤ ਕਿਸਾਨਾਂ ਖਿਲਾਫ ਜੋ ਬਿਆਨ ਦੇ ਰਹੀ ਹੈ, ਉਹ ਭਾਜਪਾ ਦੀ ਲਿਖੀ ਸਕ੍ਰਿਪਟ ਦਾ ਹਿੱਸਾ ਹੈ। ਉਹਨਾਂ ਮੰਗ ਕੀਤੀ ਹੈ ਕਿ ਕੰਗਨਾ ਰਣੌਤ ਖਿਲਾਫ ਕੇਸ ਦਰਜ ਕੀਤਾ ਜਾਵੇ।
ਭਾਜਪਾ ਦੀ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਵੱਲੋਂ ਲਗਾਤਾਰ ਕਿਸਾਨ ਵਿਰੋਧੀ ਬਿਆਨਬਾਜ਼ੀ ਜਿਹੜੀ ਆ ਉਹ ਕੀਤੀ ਜਾਂਦੀ ਰਹੀ ਹੈ ਔਰ ਇੱਕ ਉਹਨਾਂ ਦੀ ਫਿਲਮ ਵੀ ਆ ਰਹੀ ਹੈ ਜਿਹਦੇ ਵਿੱਚ ਸਿੱਖਾਂ ਨੂੰ ਗਲਤ ਉਹਨਾਂ ਦੀ ਪੇਸ਼ਕਾਰੀ ਜਿਹੜੀ ਕੀਤੀ ਗਈ। ਅੱਜ ਆਮ ਆਦਮੀ ਪਾਰਟੀ ਵੱਲੋਂ ਚੰਡੀਗੜ੍ਹ ਸਥਿਤ ਬੀਜੇਪੀ ਦੇ ਆਫਿਸ ਦਾ ਘਿਰਾਓ ਕਰਨ ਦਾ ਪ੍ਰੋਗਰਾਮ ਮਿੱਥਿਆ ਗਿਆ। ਮੇਰੇ ਨਾਲ ਇਸ ਟਾਈਮ ਆਮ ਆਦਮੀ ਪਾਰਟੀ ਤੋਂ ਔਰ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਬਰਸਟ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ। ਸਰ, ਕੀ ਲੋੜ ਪੈ ਗਈ ਹੈ ਅੱਜ ਆਮ ਆਦਮੀ ਪਾਰਟੀ, ਸੱਤਾਰੂੜ ਪਾਰਟੀ ਨੂੰ ਕੰਗਨਾ ਰਣੌਤ ਦੇ ਖਿਲਾਫ ਚੰਡੀਗੜ੍ਹ ਦੇ ਵਿੱਚ ਰੋਸ ਪ੍ਰਦਰਸ਼ਨ ਕਰਨ ਦੀ?
ਜਦੋਂ ਵੀ ਕੋਈ ਦੇਸ਼ ਦੇ ਵਿੱਚ ਨਫ਼ਰਤ ਫੈਲਾਉਣ ਵਾਲੀਆਂ ਗੱਲਾਂ ਕਰੂਗਾ, ਉਹਦੇ ਤਾਂ ਅਸੀਂ ਵਿਰੋਧ ਕਰਨਾ ਹੀ ਕਰਨਾ। ਕੰਗਨਾ ਰਣੌਤ ਦੀ ਜਿਹੜੀ ਬਿਆਨਬਾਜ਼ੀ ਆ, ਉਹ ਭਾਜਪਾ ਦੀ ਹੀ ਸੋਚੀ ਸਮਝੀ ਚਾਲ ਹੈ, ਕਿਉਂਕਿ ਇੱਕ ਪਾਸੇ ਕਿਸਾਨਾਂ ਨੂੰ ਨਿੰਦਣਾ, ਮਜ਼ਦੂਰਾਂ ਨੂੰ ਨਿੰਦਣਾ, ਦੂਜੇ ਪਾਸੇ ਕਿਸਾਨਾਂ ਮਜ਼ਦੂਰਾਂ ਦੇ ਹੱਕ ਮਾਰਨਾ, ਕਾਰਪੋਰੇਟ ਨੂੰ ਸਰਵ ਕਰਨਾ, ਇਹ ਸਾਰੀਆਂ ਨੀਤੀਆਂ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਚੱਲਦੀਆਂ ਨੇ। ਪਰੰਤੂ ਕੰਗਨਾ ਰਣੌਤ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਸ ਅੰਦੋਲਨ ਬਾਰੇ ਜੋ ਉਹਨੇ ਬੋਲਿਆ, ਕਿਸਾਨ ਅੰਦੋਲਨ ਬਾਰੇ, ਉਹ ਬਹੁਤ ਗਲਤ ਬੋਲਿਆ, ਕਿਉਂਕਿ ਦੁਨੀਆ ਦਾ ਇੱਕ ਇਹੋ ਜਿਹਾ ਅੰਦੋਲਨ ਰਿਹਾ ਜਿਹਨੇ ਮੋਦੀ ਨੂੰ ਝੁਕਾਇਆ, ਜਿਹਨੇ ਤਿੰਨ ਕਾਲੇ ਕਾਨੂੰਨ ਵਾਪਸ ਲਏ ਨੇ, ਜਿਸ ਅੰਦੋਲਨ ਦੇ ਵਿੱਚ ਸਮਾਜ ਦੇ ਹਰ ਵਰਗ ਨੇ ਹਿੱਸਾ ਲਿਆ, ਹਰ ਵਰਗ ਨੇ ਆਪਣਾ ਯੋਗਦਾਨ ਪਾਇਆ, ਭਾਵੇਂ ਪੰਜਾਬ ਦੇ ਕਿਸਾਨ, ਮਜ਼ਦੂਰ, ਆੜ੍ਹਤੀ, ਵਪਾਰੀ, ਨੌਜਵਾਨ, ਬੀਬੀਆਂ ਭੈਣਾਂ ਸੀਗੀਆਂ, ਚਾਹੇ ਭਾਰਤ ਦੇ ਸਾਰੇ ਸੂਬਿਆਂ ਦੇ ਵਿੱਚ ਇਹ ਵਿਰੋਧ ਦੇ ਵਿੱਚ ਸਫਲਤਾ ਮਿਲੀ ਹੈ। ਇਸੇ ਕਰਕੇ ਮੋਦੀ ਨੂੰ ਝੁਕਣਾ ਪਿਆ।
ਪਰ ਤੁਸੀਂ ਕਹਿੰਦੇ ਮੋਦੀ ਨੂੰ ਝੁਕਣਾ ਪਿਆ, ਪੰਜਾਬ ਦੇ ਨਾਲ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਹਮੇਸ਼ਾ ਕਹਿੰਦੀ ਕਿ ਪੰਜਾਬ ਦੇ ਨਾਲ ਕੇਂਦਰ ਸਰਕਾਰ ਜਿਹੜੀ ਆ ਮਤਰੇਆ ਵਿਵਹਾਰ ਕਰ ਰਹੀ ਹੈ।
ਨਹੀਂ, ਤੁਹਾਡੇ ਸਾਹਮਣੇ ਹੀ ਹੈ, ਸਾਡਾ ਰੂਰਲ ਡਿਵੈਲਪਮੈਂਟ ਦਾ ਫੰਡ ਰੁਕਿਆ ਹੋਇਆ ਬਿਨਾਂ ਕਿਸੇ ਕਾਰਨ ਤੋਂ, ਸਾਡਾ ਹੈਲਥ ਮਿਸ਼ਨ ਦਾ ਫੰਡ ਰੁਕਿਆ ਹੋਇਆ, ਔਰ ਜੋ ਸਾਡਾ ਹੱਕ ਬਣਦਾ ਪੰਜਾਬ ਦਾ ਪੈਕੇਜ ਦੇਣਾ, ਕੋਈ ਸਾਨੂੰ ਪੈਕੇਜ ਨਹੀਂ ਦਿੱਤਾ ਗਿਆ। ਇੰਨਾ ਨੁਕਸਾਨ ਹੋ ਗਿਆ ਕਿਸਾਨ ਸਾਰੇ ਪੰਜਾਬ ਦਾ। ਔਰ ਦੂਜਾ ਹੁਣ ਬਜਟ ਆਇਆ, ਪੰਜਾਬ ਪ੍ਰਤੀ 1 ਰੁਪਈਏ ਦਾ ਵੀ ਉਹਨਾਂ ਨੇ ਵਿੱਚ ਸਹਾਇਤਾ ਨਹੀਂ ਰੱਖੀ। ਫਿਰ ਉਸ ਤੋਂ ਪਹਿਲਾਂ ਜੋ ਸਾਡੀ ਝਾਕੀ ਪੰਜਾਬ ਦੀ ਸੀ, ਉਹ ਵੀ ਕੱਟਤੀ। ਔਰ ਅੱਜ ਵੀ ਪੰਜਾਬ ਪ੍ਰਤੀ ਕੋਈ ਉਹਨਾਂ ਦੀ ਨੀਤੀ ਨਹੀਂ ਹੈਗੀ। ਅੱਜ ਵੀ ਸਾਡੇ ਮੰਡੀਕਰਨ ਸਿਸਟਮ ਨੂੰ ਭੰਗ ਕਰਨਾ ਚਾਹੁੰਦੇ ਨੇ, ਇਸੇ ਕਰਕੇ ਆਰਡੀਐਫ ਰੁਕਿਆ ਹੋਇਆ।
ਪਰ ਕੰਗਨਾ ਰਣੌਤ ਦੀ ਜੇ ਗੱਲ ਕੀਤੀ ਜਾਵੇ, ਉਹ ਬਿਆਨਬਾਜ਼ੀ ਲਗਾਤਾਰ ਕਰ ਰਹੀ ਹੈ, ਕਈ ਵਾਰੀ ਉਹਨੂੰ ਵਿਰੋਧ ਦਾ ਵੀ ਸਾਹਮਣਾ ਕਰਨਾ ਪਿਆ। ਲੱਗਦਾ ਤੁਹਾਨੂੰ ਕਿ ਉਹ
ਉਹ ਬਹੁਤ ਵੱਡੀ ਫਰਸਟ੍ਰੇਸ਼ਨ 'ਚ ਹੈ। ਮੈਂ ਤਾਂ ਇੰਨਾ ਹੀ ਕਹੂੰਗਾ ਕਿ ਬੀਜੇਪੀ ਵਾਲਿਆਂ ਨੂੰ ਉਹਦਾ ਪੱਕਾ ਇਲਾਜ ਕਰਨਾ ਚਾਹੀਦਾ।
ਪਰ ਬੀਜੇਪੀ ਨੇ ਉਹਦੇ ਬਿਆਨ ਤੋਂ ਕਿਨਾਰਾ ਕਰ ਲਿਆ, ਵਾਪਸ ਲਿਆ। ਉਹ ਕਹਿੰਦੇ ਕਿ ਇਹਦੇ
ਬੀਜੇਪੀ ਨੇ ਤਾਂ ਲੋਕਾਂ ਦੇ ਦਬਾਅ ਅੱਗੇ ਇਹ ਬਿਆਨ ਦਿੱਤਾ, ਅਦਰਵਾਈਜ਼ ਬੀਜੇਪੀ ਦੀ ਸੋਚੀ ਸਮਝੀ ਚਾਲ ਹੀ ਸੀਗੀ ਉਹਦਾ ਬਿਆਨ ਇਹ ਦਬਾਉਣ ਦੀ, ਕਿਉਂਕਿ ਬੀਜੇਪੀ ਨੂੰ ਇੱਕ ਦੋ ਇਹੋ ਜਿਹੇ ਬੰਦੇ ਚਾਹੀਦੇ ਨੇ ਜਿਹੜੇ ਨਫ਼ਰਤ ਫੈਲਾਉਣ ਦੀ ਰਾਜਨੀਤੀ ਕਰਦੇ ਰਹਿਣ, ਲੋਕਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਰਦੇ ਰਹਿਣ ਜਿਹਦੇ ਸਮਾਜਿਕ ਭਾਈਚਾਰਾ ਟੁੱਟਦਾ ਰਹੇ।
ਮੰਗ ਕੀ ਹੈ ਤੁਹਾਡੀ, ਕੀ ਹੋਣਾ ਚਾਹੀਦਾ?
ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਕਾਨੂੰਨ ਦੇ ਮੁਤਾਬਕ ਉਹਦੇ ਤੇ ਕੇਸ ਦਰਜ ਹੋਵੇ। ਜੋ ਪੰਜਾਬ ਦੇ ਵਿੱਚ ਨਫ਼ਰਤ ਜਾਂ ਭਾਰਤ 'ਚ ਨਫ਼ਰਤ ਫੈਲਾਉਣ ਦੇ, ਫਿਰਕਿਆਂ 'ਚ ਨਫ਼ਰਤ ਫੈਲਾਉਣ ਦੀ ਉਹ ਗੱਲ ਕਰ ਰਹੀ ਹੈ, ਕੱਲੀ ਇਹ ਗੱਲ ਨਹੀਂ, ਨਾਲ ਉਹਨੇ ਐਮਰਜੈਂਸੀ ਫਿਲਮ ਬਣਾਈ ਆ, ਉਹਦੇ ਵਿੱਚ ਇੱਕ ਭਾਈਚਾਰੇ ਦਾ, ਸਿੱਖ ਸਮਾਜ ਦਾ ਅਕਸ ਧੁੰਦਲਾ ਕਰਕੇ ਦਿਖਾਉਣ ਦੀ ਗਲਤ ਅਕਸ ਪੇਸ਼ ਕੀਤਾ ਗਿਆ, ਉਹ 'ਤੇ ਵੀ ਪਾਬੰਦੀ ਲੱਗਣੀ ਚਾਹੀਦਾ, ਉਹਦੇ ਤਾਂ ਕੇਸ ਦਰਜ ਹੋਣਾ ਚਾਹੀਦਾ ਤੇ ਫੜ ਕੇ ਉਹਨੂੰ ਅੰਦਰ ਦੇਣਾ ਚਾਹੀਦਾ।
ਮੈਂ ਤੁਹਾਡੇ ਨਾਲ ਗੱਲ ਕਰਾਂਗਾ, ਤੁਸੀਂ ਇੱਕ ਸਿੱਖ ਨੌਜਵਾਨ ਹੋ, ਜਿਸ ਤਰ੍ਹਾਂ ਦੇ ਨਾਲ ਐਮਰਜੈਂਸੀ ਫਿਲਮ ਜਿਹੜੀ ਆ ਰਹੀ ਉਹਦੇ 'ਚ ਟ੍ਰੇਲਰ ਹੀ ਆਇਆ ਹਜੇ, ਸਿੱਖ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਅਕਸ ਦਿਖਾਇਆ ਗਿਆ, ਖਾਲਿਸਤਾਨੀ ਦਿਖਾਇਆ ਗਿਆ, ਲੱਗਦਾ ਨਹੀਂ ਕਿ ਇਹ ਪੰਜਾਬ ਦਾ ਜਿਹੜਾ ਨੌਜਵਾਨ ਹੈ ਇਹ ਤੋਂ ਭੜਕ ਸਕਦਾ, ਸਿੱਖ ਨੌਜਵਾਨ ਵੀ ਭੜਕ ਸਕਦੇ ਨੇ?
ਦੇਖੋ, ਸਭ ਤੋਂ ਪਹਿਲੀ ਗੱਲ ਹੈਗੀ ਹੈ ਜਿਹੜੀ ਫਿਲਮ ਐਮਰਜੈਂਸੀ ਆ ਰਹੀ ਆ, ਇਹ ਗੱਲ ਤਾਂ ਕਲੀਅਰ ਹੈ ਹੋ ਗਈ ਇਹਦੇ ਵਿੱਚ ਵੀ ਜਿਹੜਾ ਸਿੱਖਾਂ ਦਾ ਅਕਸ ਆ ਉਹ ਇਹਨਾਂ ਨੇ ਜੋ ਹਮੇਸ਼ਾ ਉਸ ਹਿਸਾਬ ਨਾਲ ਮਤਲਬ ਬੜਾ ਗਲਤ ਤਰੀਕੇ ਨਾਲ ਦਿਖਾਇਆ ਗਿਆ ਤੇ ਜਿਹਦਾ ਵਿਰੋਧ ਸਾਰੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ ਕਰਨ ਲੱਗੇ ਤੇ ਪੰਜਾਬ ਦੇ ਲੋਕ ਕਰ ਰਹੇ ਨੇ। ਤੇ ਰਹਿੰਦੀ ਖੂੰਹਦੀ ਕਸਰ ਤੁਹਾਨੂੰ ਪਤਾ ਹੀ ਹੈ ਵੀ ਆ ਜਿਹੜਾ ਹੁਣ ਬਿਆਨ ਉਹਨਾਂ ਨੇ ਕਿਸਾਨਾਂ ਖਿਲਾਫ ਦਿੱਤਾ ਹੈ ਨਾ, ਤੁਹਾਨੂੰ ਪਤਾ ਹੀ ਹੈ ਇਹ ਸਾਰੀ ਜਿਹੜੀ ਰਣਨੀਤੀ ਹੈ ਭਾਜਪਾ ਦੀ ਆ ਤੇ ਪੰਜਾਬ ਦੇ ਕਿਸਾਨਾਂ ਦੇ ਬਾਰੇ ਜੋ ਕਹਿਣਾ ਵੀ ਉੱਥੇ ਬਲਾਤਕਾਰ ਹੋਏ ਨੇ ਜਾਂ ਕੁਝ ਹੋਰ, ਆਪਾਂ ਸਾਰੇ ਜਾਣਦੇ ਵੀ ਜਿਹੜਾ ਉਹ ਉਸ ਟਾਈਮ ਉੱਥੇ ਪ੍ਰੋਟੈਸਟ ਹੋਇਆ ਬੜਾ ਸ਼ਾਂਤਮਈ ਹੋਇਆ ਤੇ ਬੜਾ ਲੋਕ ਜਿੰਨੇ ਵੀ ਹਰ ਵਰਗ ਨੇ ਜਿਵੇਂ ਹਿੱਸਾ ਲਿੱਤਾ ਉਹਦੇ ਵਿੱਚ। ਤੇ ਅੱਜ ਆਪਾਂ ਸਾਰੇ ਜਾਣਦੇ ਹਾਂ ਵੀ ਉੱਥੇ ਜਦੋਂ ਪ੍ਰੋਟੈਸਟ ਖਤਮ ਹੋਣ ਤੋਂ ਬਾਅਦ ਵਾਪਸੀ ਵੀ ਕੀਤੀ ਹੈ ਤਾਂ ਸਾਰੇ ਲੋਕਾਂ ਨੇ ਬੜੇ ਮਤਲਬ ਨਮ ਅੱਖਾਂ ਨਾਲ ਵਿਦਾਇਗੀ ਦਿੱਤੀ ਹੈ ਕਿ ਉਹ ਇੱਕ ਪਰਿਵਾਰਕ ਤੌਰ ਤੇ ਬੜੇ ਆਲੇ ਦੁਆਲੇ ਨਾਲ ਬੜੇ ਪਰਿਵਾਰਕ ਤੌਰ ਤੇ ਵਿਚਰੇ ਨਾ।
ਬਿਲਕੁਲ, ਜੇ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਇਹ ਵੀ ਕਹਿ ਰਹੇ ਕਿ ਪਰਿਵਾਰਕ ਤੌਰ ਤੇ ਉੱਥੋਂ ਆਏ, ਲੇਕਿਨ ਕਿਸਾਨਾਂ ਪ੍ਰਤੀ ਸ਼ੁਰੂ ਤੋਂ ਹੀ ਉਹ ਜਿਹੜੀ ਹੈ ਕੰਗਨਾ ਰਣੌਤ ਬਿਆਨਬਾਜ਼ੀ ਕਰ ਰਹੀ, ਲੱਗਦਾ ਹੈ ਕਿ ਬੀਜੇਪੀ ਔਰ ਕੰਗਨਾ ਰਣੌਤ ਕਾਰਪੋਰੇਟ ਘਰਾਣਿਆਂ ਦੇ ਇਸ਼ਾਰੇ ਤੇ ਇਸ ਤਰ੍ਹਾਂ ਦਾ ਕਰ ਰਿਹਾ ਤਾਂ ਕਿ ਕਿਸਾਨ ਔਰ ਖਾਸ ਤੌਰ ਤੇ ਪੰਜਾਬ ਦੇ ਚਾਹੇ ਸਿੱਖ ਨੇ ਜਾਂ ਹੋਰ ਜਿਹੜੇ ਵਸਦੇ ਲੋਕ ਨੇ ਉਹਨਾਂ ਨੂੰ ਡੀਗ੍ਰੇਡ ਕੀਤਾ ਜਾਵੇ।
ਬਿਲਕੁਲ ਜੀ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਕਿਉਂਕਿ ਮੈਂ ਸਮਝਦਾ ਹਾਂ ਕਿ ਕੰਗਨਾ ਰਣੌਤ ਨੇ ਹਮੇਸ਼ਾ ਹੀ ਆਪਣੀ ਪਬਲਿਸਿਟੀ ਲਈ ਉਹਨੇ ਇਹ ਨਹੀਂ ਦੇਖਿਆ ਕਿ ਪੰਜਾਬ ਦਾ ਕਿਸਾਨ ਜਿਹੜਾ ਮੈਂ ਸਮਝਦਾ ਵਾਂ ਹਿੰਦੁਸਤਾਨ ਦਾ ਨਹੀਂ, ਪੂਰੇ ਜਿਹੜਾ ਦੇਸ਼ ਦਾ, ਵਰਲਡ ਦੇ ਵਿੱਚ ਵੀ ਜਿਹੜਾ ਅੰਨਦਾਤਾ ਸਮਝਿਆ ਜਾਂਦਾ। ਜੇ ਉਸ ਜਿਹੜਾ ਅੰਨਦਾਤਾ ਨੂੰ, ਕਿਸਾਨ ਨੂੰ ਉਹ ਅੱਤਵਾਦੀ ਜਾਂ ਖਾਲਿਸਤਾਨੀ ਕਹੇਗੀ, ਮੇਰੇ ਹਿਸਾਬ ਨਾਲ ਵੀ ਕਿ ਇਹ ਕੋਈ ਬਰਦਾਸ਼ਤ ਕਰਨ ਯੋਗ ਗੱਲ ਨਹੀਂ ਹੈਗੀ। ਅੱਜ ਪੰਜਾਬ ਦੇ ਵਿੱਚ ਵੀ ਜਦੋਂ ਪਿਛਲੀ ਵਾਰ ਆਪਾਂ ਦੇਖਿਆ ਕਿ ਏਅਰਪੋਰਟ ਤੇ ਸਾਡੀ ਭੈਣ ਕੁਲਵਿੰਦਰ ਕੌਰ ਨੇ ਜਦੋਂ ਉਹਨੂੰ ਇਹ ਕਹੀ ਕਿ 7-700 ਤੇ ਦਿਹਾੜੀ ਤੇ ਜਿਹੜੀਆਂ ਸਾਡੀਆਂ ਮਹਿਲਾਵਾਂ ਭੈਣਾਂ ਜਿਹੜੀਆਂ ਕਿਸਾਨ ਐਜੀਟੇਸ਼ਨ ਦੇ ਵਿੱਚ ਉੱਥੇ ਅੰਦੋਲਨ ਦੇ ਵਿੱਚ ਗਈਆਂ, ਜਿਹਨਾਂ ਮੈਂ ਸਮਝਦਾ ਇੱਕ ਐਡਾ ਵੱਡਾ ਜਿਹੜਾ ਪੰਜਾਬ ਦਾ ਭਾਈਚਾਰਕ ਸਾਂਝ ਬਣੀ, ਉੱਥੇ ਜਾ ਕੇ ਇੱਕ ਇਹੋ ਜਿਹਾ ਪ੍ਰੋਟੈਸਟ ਹੋਇਆ ਕਿ ਹਿੰਦੁਸਤਾਨ ਨਹੀਂ, ਵਰਲਡ ਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਕਰਦਾ। ਪਰ ਮੈਂ ਸਮਝਦਾ ਕੰਗਨਾ ਰਣੌਤ ਨੂੰ ਜਿਹੜੀ ਇਹੋ ਜਿਹੇ ਬਿਆਨ ਦੇ ਕਾਰਨ ਸਾਡੀ ਭੈਣ ਕੁਲਵਿੰਦਰ ਕੌਰ ਨੂੰ ਆਪਦੀ ਨੌਕਰੀ ਤੋਂ ਵੀ ਸਸਪੈਂਡ ਕੀਤਾ ਗਿਆ। ਉਸ ਤੋਂ ਬਾਅਦ ਮੈਂ ਸਮਝਦਾ ਵਾਂ ਕਿ ਉਸ ਨੂੰ ਉਹ ਥੱਪੜ ਉਸਨੇ ਮਾਰਿਆ ਤੇ ਉਸ ਨੂੰ ਇਹ ਗੱਲ ਨੂੰ ਮਹਿਸੂਸ ਕਰਨਾ ਪਿਆ। ਪਰ ਅੱਜ ਵੀ ਹਾਲਾਤ ਇਹ ਨੇ ਕਿ ਬੀਜੇਪੀ ਦੇ ਹੈੱਡ ਆਫਿਸ ਦੇ ਵਿੱਚ ਜੇਪੀ ਨੱਡਾ ਜੀ ਨੇ ਬੁਲਾ ਕੇ ਉਹਨਾਂ ਨੂੰ ਤਲਬ ਕੀਤਾ, ਪਰ ਮੈਂ ਸਮਝਦਾ ਉਹਦੇ ਸਿਰ ਤੇ ਮੈਂ ਸਮਝਦਾ ਜੂੰ ਨਹੀਂ ਸਰਕਦੀ। ਇੱਕ ਮੈਂ ਸਮਝਦਾ ਇਹਨਾਂ ਦੀ ਗਿਣੀ ਮਿੱਥੀ ਸਾਜ਼ਿਸ਼ ਹੀ ਹੈ ਬੀਜੇਪੀ ਦੀ ਤੇ ਆਪਣਾ ਕੰਗਨਾ ਰਣੌਤ ਦੀ। ਕੰਗਨਾ ਰਣੌਤ ਅੱਜ ਪੰਜਾਬ ਪ੍ਰਤੀ, ਹਿੰਦੁਸਤਾਨ ਪ੍ਰਤੀ ਤੇ ਪੰਜਾਬ ਦੇ ਕਿਸਾਨਾਂ ਪ੍ਰਤੀ ਜੋ ਸ਼ਬਦਾਵਲੀ ਬੋਲੀ ਹੈ, ਸਾਡੀ ਅੱਜ ਮੰਗ ਹੈ ਇਸ ਪ੍ਰੋਟੈਸਟ ਦੇ ਵਿੱਚ ਕਿ ਉਸ ਦੀ ਜਿਹੜੀ ਇਹ ਮੈਂਬਰਸ਼ਿਪ ਨੂੰ ਰੱਦ ਕੀਤਾ ਜਾਵੇ ਤੇ ਬੀਜੇਪੀ ਨੂੰ ਸੋਚਣ ਤੇ ਮਜਬੂਰ ਹੋਣਾ ਪਵੇ ਕਿ ਇਹੋ ਜਿਹੜੇ ਮੈਂਬਰ ਪਾਰਲੀਮੈਂਟ ਨੇ। ਤੁਸੀਂ ਦੇਖੋ, ਵਿਧਾਨ ਸਭਾ ਹਿਮਾਚਲ ਦੇ ਵਿੱਚ ਵੀ ਉਹ ਮਤਾ ਪਾਸ ਹੋਇਆ ਕਿ ਜਿਹੜੀ ਕੰਗਨਾ ਰਣੌਤ ਬਾਰੇ ਜਿਹੜਾ ਬੜਾ ਵੱਡਾ ਫੈਸਲਾ ਲਿਆ ਗਿਆ। ਮੈਂ ਸਮਝਦਾ ਵਾਂ ਕਿ ਸਾਨੂੰ ਸਾਰਿਆਂ ਨੂੰ ਸੋਚਣਾ ਪਏਗਾ ਭਾਵੇਂ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਹਿਮਾਚਲ ਦੇ ਵਿੱਚ ਮਤਾ ਪਾਸ ਹੋਇਆ, ਕਿਆ ਤੁਸੀਂ ਆਪਣੀ ਸਰਕਾਰ ਕੋਲੋਂ ਮੰਗ ਕਰੋਗੇ 2 ਤੋਂ 4 ਸਤੰਬਰ ਤੱਕ ਆਪਣੀ ਵੀ ਵਿਧਾਨ ਸਭਾ, ਪੰਜਾਬ ਦੀ ਵਿਧਾਨ ਸਭਾ, ਉਹਦੇ ਵਿੱਚ ਵੀ ਕੰਗਨਾ ਰਣੌਤ ਦੇ ਖਿਲਾਫ ਮਤਾ ਪਾਸ ਹੋਵੇ?
ਪੰਜਾਬ ਸਰਕਾਰ ਹਮੇਸ਼ਾ ਹੀ ਜਿਹੜੀ ਇਹ ਕਿਸਾਨ ਵਿਰੋਧੀ ਰਹੀ, ਕਿਸਾਨ ਦੇ ਵਿਰੋਧ ਜਿਹੜੇ ਵੀ ਆਪਣਾ ਹੋਏ ਨੇ, ਐਜੀਟੇਸ਼ਨ ਹੋਇਆ, ਉਹਨਾਂ ਦੇ ਆਪਣਾ ਹੱਕ ਦੇ ਵਿੱਚ ਰਹੀ ਹੈ। ਅੱਜ ਜੇ ਪੰਜਾਬ ਦੇ ਵਿੱਚ ਜੇ ਸਰਕਾਰ ਹੈ, ਹਮੇਸ਼ਾ ਜਿਹੜੀ ਅਸੀਂ ਐਜੀਟੇਸ਼ਨ ਦੇ ਵਿੱਚ ਉੱਠੇ ਹਾਂ, ਐਜੀਟੇਸ਼ਨ ਦੇ ਵਿੱਚ ਕਦੋਂ ਵੀ ਜਦੋਂ ਕਿਸਾਨਾਂ ਨੂੰ ਕੋਈ ਦਿੱਕਤ ਆਈ ਹੈ ਪੰਜਾਬ ਦੇ ਵਿੱਚ, ਉਦੋਂ ਹਮੇਸ਼ਾ ਹੀ ਪੰਜਾਬ ਦੀ ਆਮ ਆਦਮੀ ਪਾਰਟੀ ਜਿਹੜੀ ਕਿਸਾਨਾਂ ਦੇ ਨਾਲ ਖੜੀ ਹੈ। ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜੀ ਹੈਗੀ ਹੈ ਸੀਐਮ ਸਾਹਿਬ ਦੇ ਧਿਆਨ ਦੇ ਵਿੱਚ ਹੈ, ਸਾਡੀ ਆਮ ਆਦਮੀ ਪਾਰਟੀ ਦੇ ਧਿਆਨ ਦੇ ਵਿੱਚ ਇਹ ਗੱਲ ਹੈ ਕਿ ਸਾਨੂੰ ਜਦੋਂ ਵੀ ਕਿਤੇ ਸਾਨੂੰ ਮਹਿਸੂਸ ਹੋਵੇਗਾ ਕਿ ਆਮ ਆਦਮੀ ਪਾਰਟੀ ਨੂੰ ਕੰਗਨਾ ਰਣੌਤ ਦੇ ਉਲਟ ਕੋਈ ਐਕਸ਼ਨ ਲੈਣਾ ਪਏਗਾ। ਅੱਜ ਉਹੀ ਹੈ ਕਿ ਅੱਜ ਆਮ ਆਦਮੀ ਪਾਰਟੀ ਦਾ ਇੱਕ ਜਿਹੜਾ ਮੈਸੇਜ ਸੀਗਾ, ਜਿਹਦੇ ਲਈ ਅੱਜ ਅਸੀਂ ਪੰਜਾਬ ਦੇ ਵਿੱਚ ਜਿਹੜਾ ਐਜੀਟੇਸ਼ਨ ਕੀਤਾ ਹੈ, ਅੱਜ ਬੀਜੇਪੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ। ਘਿਰਾਓ ਕਰਕੇ ਅਸੀਂ ਇਸ ਗੱਲ ਨੂੰ ਦਰਸਾਵਾਂਗੇ, ਇਸ ਗੱਲ ਨੂੰ ਦੱਸਾਂਗੇ ਕਿ ਸਾਨੂੰ ਜਿਹੜਾ ਹੈਗਾ ਜਿਹੜੀ ਕੰਗਨਾ ਰਣੌਤ ਦੀ ਜਿਹੜੀ ਮੈਂਬਰਸ਼ਿਪ ਰੱਦ ਕੀਤੀ ਜਾਵੇ।
ਤਾਂ ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਉਹਨਾਂ ਦਾ ਜਿਹੜਾ ਪ੍ਰਦਰਸ਼ਨ ਹੈ, ਕੰਗਨਾ ਰਣੌਤ ਦੁਆਰਾ ਜਿਹੜੇ ਬਿਆਨਬਾਜ਼ੀ ਜਿਹੜੀ ਕੀਤੀ ਜਾ ਰਹੀ ਹੈ, ਉਸ ਦੇ ਖਿਲਾਫ ਅੱਜ ਬੀਜੇਪੀ ਆਫਿਸ, ਚੰਡੀਗੜ੍ਹ ਆਫਿਸ ਦਾ ਉਹ ਘਿਰਾਵ ਕਰ ਰਹੇ ਨੇ ਔਰ ਕਿਤੇ ਨਾ ਕਿਤੇ ਇੱਕ ਮੰਗ ਜਿਹੜੀ ਹੈ ਉਹਨਾਂ ਦੀ ਇਹ ਹੈਗੀ ਹੈ ਕਿ ਕੰਗਨਾ ਰਣੌਤ ਵੱਲੋਂ ਜਿਹੜੇ ਆ ਬਿਆਨਬਾਜ਼ੀ ਕੀਤੀ ਜਾ ਰਹੀ, ਉਹਦੇ ਖਿਲਾਫ ਇੱਕ ਕੇਸ ਜਿਹੜਾ ਉਹ ਦਰਜ ਕੀਤਾ ਜਾਵੇ। ਕੈਮਰਾਮੈਨ ਰਾਕੇਸ਼ ਦੇ ਨਾਲ ਰਾਜਨ ਗੁਸਾਈ।